ਹੁਣ ਦੇਖਦੇ ਨੇ ਗੱਲ ਕੀ ਬਣੇਗੀ। ਔਰ ਦੂਸਰੇ ਪਾਸੇ ਸਾਹੋਗੇ ਵਾਲਾ, ਪਰ ਕੀ ਇਸ਼ਾਰੇ ਨੇ, ਇਹ ਕੋਟਲੀ ਗਾਜਰਾਂ ਵਾਲਾ ਹੈ, ਇਹ ਖਿੰਡਾ ਪਰਿਵਾਰ ਦਾ ਹੈ, ਇਹ ਸ਼ਾਹਕੋਟ ਦੇ ਲਾਗੇ ਦਾ। ਆਹ ਦੇਖਦੇ ਨੇ ਅਮਨ ਕੁੰਡੀ ਦਾ ਇਹ ਕਜ਼ਨ ਬ੍ਰਦਰ ਹੈ ਯਾਦ ਕੋਟਲੀ ਵਾਲਾ। ਪਰ
ਇਸ ਸਮੇਂ ਨੌਜਵਾਨ ਰਾਣਾ ਅਲੀ ਬੜੈਚ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਪਰ ਦੂਜੇ ਪਾਸੇ ਕਾਲਾ ਧੂਰ ਕੋਟੀ ਹੈ। ਹੁਣ ਵੇਖਦੇ ਵੀ ਪੁਆਇੰਟ ਕਿਹਦੇ ਹਿੱਸੇ ਜੁੜਦਾ ਹੈ। ਗੱਲ ਸਮੇਂ ਦੀ ਹੋਣੀ ਹੈ। ਪਈ ਹੋਈ ਕਬੱਡੀ ਤੇ ਅਲੀ ਬੜੈਚ, ਅਲੀ ਬੜੈਚ, ਅਲੀ ਬੜੈਚ, ਅਲੀ ਬੜੈਚ ਤੇ ਕਾਲੇ ਦੀ ਟੱਕਰ, ਟੱਕਰ, ਟੱਕਰ। ਵਾਹ ਉਹ ਸੋਹਣੇ, ਸਮਾਂ ਜਾਫੀ ਦੇ ਹੱਕ ਵਿੱਚ ਬੋਲ ਗਿਆ ਪੁਆਇੰਟ।
ਲਓ ਕਬੱਡੀ ਪਾਉਣ ਦੇ ਵਾਸਤੇ ਬੁਲਟ
ਬੁਲਟ ਅੱਗੇ ਨੂੰ ਵਾਧਾ ਹੋਇਆ। ਸਵਰਗੀ ਲਾਲੀ ਢੇਸੀ ਦੀਆਂ ਯਾਦਾਂ ਕਿ ਜ਼ਿੰਦਗੀ ਨੂੰ ਜਿਉਂਦੇ ਜਿਹੜੇ ਜ਼ਿੰਦਗੀ ਦੇ ਆਸ਼ਿਕ ਬਣ ਕੇ ਜ਼ਿੰਦਗੀ ਦੀਆਂ ਮੌਜਾਂ ਉਹਨਾਂ ਰੱਜ ਰੱਜ ਕੇ ਮਾਣੀਆਂ। ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ, ਮਾਨਾ ਮਰ ਜਾਣਾ ਪਿੱਛੇ ਯਾਦਾਂ ਰਹਿ ਜਾਣੀਆਂ। ਲਾਲੀ ਦੀਆਂ ਯਾਦਾਂ ਤੇ ਮੱਲੀਆਂ ਵਾਲੇ ਮਨੀ ਦਾ ਫੜਿਆ ਗੁੱਟ। ਖੇਡ ਮੈਦਾਨ ਦੇ ਵਿੱਚ ਚੱਕਰੀ ਘੁੰਮ ਰਹੀ ਹੈ। ਇਸ ਸਮੇਂ ਵੇਖੋ ਵੀ ਪੁਆਇੰਟ ਤੇ ਜੱਦੋ ਜਹਿਦ ਲੱਗਦਾ ਜੱਫਾ। ਵਾਹ ਉਹ ਮੱਲੀਆਂ ਵਾਲਿਆ, ਇਹ ਵੀ ਚੀੜਾ ਜਾਫੀ ਹੈ ਮੇਰੇ ਵੀਰੋ। ਮੱਲੀਆਂ ਵਾਲਾ ਮਨੀ ਲਾ ਕੇ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਸੁਲਤਾਨ ਪਾਉਣ ਰਹਿ ਗਈਆਂ ਪਾਕਿਸਤਾਨ 'ਚ, ਸਿਰ ਦੇ ਤਾਂ ਹਰਿਆਣੇ ਨੂੰ, ਇੱਕ ਬਾਂਹ ਖੋਹ ਹਿਮਾਚਲ ਲੈ ਗਿਆ, ਵੰਡਿਆ ਕਿੰਜ ਨਿਮਾਣੇ ਨੂੰ, ਨਕਸ਼ੇ ਉੱਤੇ ਵੇਖ ਕੇ ਰੋਪਿਆ
ਮੈਂ ਪੰਜਾਬ ਪੁਰਾਣੇ ਨੂੰ। ਆਹ ਨਕਸ਼ੇ ਉੱਤੇ ਵੇਖ ਕੇ ਰੋਪਿਆ ਮੈਂ ਪੰਜਾਬ ਪੁਰਾਣੇ ਨੂੰ। ਆ ਰਵੀ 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 ਸਾਹੋਗੇ ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੈ, ਕਮਾਲ ਜਲਦੀ ਹੋਈ ਨਹੀਂ ਰੀਸਾਂ ਭਰੀ ਬਗਲ ਬਗਲ। ਆ ਮੁੰਡਾ ਕਮਾਲ ਦਾ ਕਬੱਡੀ ਖਿਡਾਰੀ ਦੇਖਣ ਵੀ ਆ ਕਰਾਉਂਦਾ ਹੋਇਆ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਆ ਛੱਡਦਾ ਵਿੱਚ ਗਰਾਊਂਡ ਘਮਸਾਨ, ਅੜੇ ਗੱਡੇ ਕੱਢਦਾ ਵੇਖਿਆ ਮੈਂ ਯਾਰੋ ਸ਼ਮਸਪੁਰੀਆ ਸੁਲਤਾਨ। ਹਰੀਕੇ ਵਾਲਾ ਕਹਿੰਦਾ ਮੈਂ ਕਰਦਾ ਦੋਹਾਂ ਦੇ। ਹਾਂ ਵਿੱਕੀ ਹਰੀਕੇ ਕਲਾਂ ਵਾਲਾ ਭਾਨੇ ਉੱਤੇ ਵੇਖ ਲਲਕਰੇ ਪੈਂਦੇ ਅਰਨਤ ਗੱਲ ਕਰਦਾ ਆ, ਬੱਲੇ ਬੱਲੇ ਹੁੰਦੀ ਹੋਈ। ਆਹੇ ਛੰਨਾ ਵਾਲਾ, ਛੰਨਾ ਵਾਲਾ ਅੰਮ੍ਰਿਤ ਕੋਸ਼ਿਸ਼ ਕਰਦਾ ਹੈ ਅੱਖਰ ਦੇ ਪੈਰ ਦੇ ਪਰ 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 ਅੰਮ੍ਰਿਤ ਛੰਨਾ ਵਾਲਾ।
ਵਾਹ ਹੋਰ ਹੁੰਦੇ ਨਾ ਪਈ ਹੋਈ ਕਬੱਡੀ ਤੇ ਇਸ ਸਮੇਂ ਨੌਜਵਾਨ ਕਾਲਾ ਧੂਰਕੋਟੀ ਹੈ ਤੇ ਮਨੀ ਮੱਲੀਆਂ ਦੀ ਟੱਕਰ, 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 ਟੱਕਰ ਤੇ ਕਾਲਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਵਾਹ ਉਹ ਸੋਹਣੇ ਕਿ ਜੋਰ
ਜੇ ਗਿਣਤੀ ਕਰੀਏ ਉਹਨਾਂ ਦੇ ਵਿੱਚੋਂ ਸੁਲਤਾਨ ਵੀ ਇੱਕ ਹੈ। ਲਾ ਦੂਸਰੇ ਪਾਸੇ ਫਰਿਆਦ ਵੀ ਆ ਬੰਦਿਆਂ ਪਰ ਬੰਨਿਆ ਜਾਫੀ ਮੈਟਰੋ ਲਈ ਦੋਵੇਂ ਖੇਡਦੇ ਕਬੱਡੀ ਕਬੱਡੀ ਹੋਈ ਪਈ, ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੱਲੇ ਕਬੱਡੀ।
ਕਬੱਡੀ ਕੋਚ ਜੀ ਵਿਦੇਸ਼ਾ ਇਲੈਕਟ੍ਰੀਕਲ ਇਹ ਸਾਡੇ ਅੱਜ ਦੇ ਟੂਰਨਾਮੈਂਟ ਦੀ ਮੁਬਾਰਕਬਾਦ ਭੇਜ ਰਹੇ ਆ। ਜੋਤੀ ਸਮਰਾਈ ਦੇ ਨਾਲ ਪਿਆਰ ਆ। ਲਾਹੌਰੀਆ ਤੇਰੇ ਐਕਸ਼ਨ ਚੋਪੜਾ, ਵਾਹ ਗੱਭਰੂ ਵਾਹ। ਇਸ ਖੇਡ ਕਲੱਬ ਨੂੰ ਰੜਕ ਰਹੀ ਆ, ਪਰ ਮੱਲੀਆਂ ਮੱਲੀਆਂ ਏ ਨੌਜਵਾਨ ਧੂਰ ਕੋਟੀਆ ਪੁਆਇੰਟ ਪੁਆਇੰਟ ਮੱਲੀ ਵਾਲੇ ਦੇ ਐਕਸ਼ਨ ਦੱਸਦੇ ਆ ਵੀ ਪੁਆਇੰਟ
ਮੱਲੀਆਂ ਵਾਲੇ ਦਾ, ਮੱਲੀਆਂ ਵਾਲਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਸਾਡੇ ਵੀਰ ਅਮਰੀਕ ਪੌੜ ਜੀ, ਜਸ ਸੋਲ, ਹੈਰੀ।
ਕੈਲਗਰੀ ਤੇ ਅਮਰ ਚੀਮੇ ਹੋਣਾ ਦੀ ਟੀਮ, ਹਰਪ੍ਰੀਤ ਸਿਵੇ ਹੋਣਾ ਦੀ ਟੀਮ ਖੇਡ ਰਹੀ ਆ। ਇਹ ਲਾਹੌਰੀਆ, ਇਹ ਬਾਹਲਾ ਜ਼ਾਲਮ ਜਾਫੀ ਆ, ਇਹ ਵੀ ਭੈੜਾ ਜਾਫੀ ਆ, ਇਹ ਕਮਾਲਾਂ ਕਰੀ ਜਾਂਦਾ ਨੌਜਵਾਨ ਭੂਰੀ ਨੂੰ ਇਸ ਵੇਲੇ ਮੁਕਾਬਲਾ ਨੌਜਵਾਨ ਕੌਣ ਕੌਣ ਕੌਣ।
ਲਓ 30 ਸੈਕਿੰਡਾਂ ਦੇ ਵਿੱਚ ਨੌਜਵਾਨ ਕਹਿੰਦੇ ਪੁੱਜਿਆ ਮਨਦੀਪ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਲਓ ਸੁਲਤਾਨ,
ਅਗਲੀ ਰੇਡ ਇੰਦਰਪਾਲ ਵੀ ਕਹਿੰਦੇ ਇੰਗਲੈਂਡ ਤੋਂ ਵਧਾਈਆਂ ਭੇਜ ਰਿਹਾ। ਗੋਦੀ ਚੱਕ ਲਾ ਸੁਲਤਾਨ ਲਾਹੌਰੀਆ, ਮੱਲੀ ਵਾਲਾ, ਮੱਲੀ ਵਾਲਾ ਬਾਹਲਾ ਭੈੜਾ ਜਾਫੀ ਆ, ਪਰ ਧੂੜ ਕੋਟੀਆ ਕਾਲਾ।
ਕਿਆ ਬਾਤ,
ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ। ਐਕਸ਼ਨ ਸਿਰਾ ਅੱਤ
ਸਿਰਾ ਲੱਕੀ ਬਈ ਨਾਗ ਭਾਗ ਦੀ ਯਾਦ ਦੇ ਵਿੱਚ ਵੱਡੀਆਂ ਖੇਡਾਂ, ਵੱਡਾ ਮੇਲਾ ਉਸ ਧਰਤੀ ਤੇ ਲੱਗਦਾ। ਲਓ ਵੇਖਦੇ ਵੀ ਨੌਜਵਾਨ ਕੋਸ਼ਿਸ਼ ਕਰਦੇ।
ਕੋਟ ਗੱਗੂ ਰਾਏ ਵਾਲਾ
ਸ਼ਰਨਾ, ਸ਼ਰਨਾ ਡੱਗੋ ਮਾਰੇ ਦਾ ਸ਼ਰਨਾ ਸੋਨੂ।
ਸੋਨੂ ਸੋਨੂ ਮੁਕਾਬਲਾ ਹੰਦੇ ਦੇ ਕੋਲ। ਪੁਆਇੰਟ ਕਿਹਦਾ ਹੋਣਾ, ਹੁਣ ਗੱਲ ਕੀ ਬਣਦੀ ਆ? ਡੱਗੋ ਵਾਲੇ ਨੇ ਸ਼ਰਾ ਲਾ ਦਿੱਤਾ। 30।